ਐਸਾ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰ ਇਹਨਾਂ ਸਭ ਕੁਝ ਧੱਕਾ ਕਰਦੇ ਆ ਕੇ।
ਲੈ ਦੱਸ।
ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਇੱਕ ਮਿੰਟ।
ਭੇਜੋ, ਜਲਦੀ ਭੇਜੋ ਤੇ ਸਰੇਆਮ ਗੁੰਡਾਗਰਦੀ ਹੋਣੀ ਆ।
ਯਾਰ, ਆਹ ਗੱਲ ਕੋ ਬੀਡੀ ਸਾਹਿਬ ਕਰ ਯਾਰ, ਪਰਚਾ ਮੈਂ ਤਾਂ ਹੱਦ ਕਰਨ ਦੇ ਤੁਸੀਂ।
ਮੈਂ ਉਹਨੇ ਤਾਂ ਪਰਚਾ ਠੋਕਣਾ ਤੇ। ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਕਾ ਕਾਂਡੇ।
ਮੈਂ ਉਹ ਬੰਦੇ ਸਾਰੇ ਅੜੇ, ਉਹ ਪੁੱਛਣਾ ਜੀ ਸਾਡਾ ਫਰਜ਼ ਬਣਦਾ ਯਾਰ। ਮੇਰੇ ਨਾਲ ਗੱਲ ਕਰਾਓ।
ਬੜਾ ਵੀਡੀਓ ਯਾਰ ਬਣਾਏ।
ਜਾਂ ਬਣਾ ਯਾਰ, ਬਣਾ। ਓਏ, ਨਾਰਾਬਾਜ਼ੀ ਕਰੋ ਬਾਹਰ। ਆਓ ਆਓ ਆਓ, ਨਾਰਾਬਾਜ਼ੀ ਕਰੋ। ਬਣਾ ਵੀਡੀਓ ਸਾਡੀ।
ਅੰਦਰ ਬਾਹਰ ਕੱਢ ਸਾਰੇ ਪੰਜ ਬੰਦੇ।
ਉਹ ਯਾਰ ਖਲੋ ਜਾਓ ਯਾਰ, ਪੰਜ ਬੰਦੇ ਕੋਈ ਦੱਸ।
ਬਾਹਰ ਕੱਢ।
ਫੇਰ ਉਹ ਗੱਲ।
ਨਹੀਂ ਤਾਂ ਇਹੀ ਗੱਲ, 15 ਬੰਦੇ।
ਬੱਚਿਆਂ ਵਾਲੀ ਗੱਲ ਕਰੀ ਜਾਂਦੇ ਆ। 15 ਬੰਦੇ ਥੋੜੇ ਆ, ਪਰ 100 ਬੰਦਾ ਸਾਰਾ ਪਿੰਡ ਦਾ ਵਾ।
ਆਪਾਂ ਐਸਾ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰ ਇਹਨਾਂ ਸਭ ਕੁਝ ਧੱਕਾ ਕਰਦੇ ਆ ਕੇ।
ਲੈ ਦੱਸ।
ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਇੱਕ ਮਿੰਟ।
ਭੇਜੋ, ਜਲਦੀ ਭੇਜੋ ਤੇ ਸਰੇਆਮ ਗੁੰਡਾਗਰਦੀ ਹੋਣੀ ਆ।
ਯਾਰ, ਆਹ ਗੱਲ ਕੋ ਬੀਡੀ ਸਾਹਿਬ ਕਰ ਯਾਰ, ਪਰਚਾ ਮੈਂ ਤਾਂ ਹੱਦ ਕਰਨ ਦੇ ਤੁਸੀਂ।
ਮੈਂ ਉਹਨੇ ਤਾਂ ਪਰਚਾ ਠੋਕਣਾ ਤੇ। ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਕਾ ਕਾਂਡੇ।
ਮੈਂ ਉਹ ਬੰਦੇ ਸਾਰੇ ਅੜੇ, ਉਹ ਪੁੱਛਣਾ ਜੀ ਸਾਡਾ ਫਰਜ਼ ਬਣਦਾ ਯਾਰ। ਆਹ ਵੇਖੋ।
ਲੇਡੀਜ਼ ਸਟਾਫ ਸਾਰਾ ਦਫ਼ਤਰ।
ਆਹ ਵੇਖੋ, ਆਹ ਕੀ ਆ
ਜਾਣੀ
ਯਾਰ, ਆਹ ਗੱਲ ਫਿਰ ਆਹ ਗੱਲ ਬਾਤ ਕਰਨ ਵਾਲੀ।
ਠੰਡੇ ਹੋ ਕੇ ਗੱਲ ਕਰੋ, ਠੰਡੇ ਹੋ ਕੇ।
ਨਹੀਂ, ਠੰਡੇ ਹੋ ਕੇ ਸਰਪੰਚ ਪਰ ਗੱਲ ਆ ਪਈ ਹੈ।
ਹਾਂ, ਨਹੀਂ ਨਹੀਂ, ਗਲਤ ਗੱਲ ਆ ਜਿਹੜੀ ਤੁਸੀਂ ਸਾਡੇ ਕੋਲ ਨਕਲ ਨਹੀਂ।
ਚਾਹ ਸਾਹਿਬ, ਅਸੀਂ ਤੁਹਾਂ ਬਿਆਨਾਂ ਤੁਹਾਡੇ ਤੋਂ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਤੇ। ਤੁਸੀਂ ਸਾਨੂੰ ਯਾਰ FIR ਦੱਸ ਦਿਓ ਵੀ ਕਾਹਦੀ ਗੱਲ ਚ ਕਰਾਈ ਆ, ਕਿੱਥੇ ਨਜਾਇਜ਼ ਕਬਜ਼ਾ।
ਤੁਸੀਂ।
ਨਜਾਇਜ਼ ਕਬਜ਼ਾ ਦੱਸੋ ਕਿਹੜਾ ਵਾ।
ਮੈਂ ਕੋ ਦੱਸਾਂ, ਨਕਲ ਪਲਾਈ ਕਰੋ।
ਜ਼ਿਆਦਾ ਕੋਈ ਗੱਲ ਕਰਨ ਵਾਲੀ।
ਇਦਾਂ ਦਾ ਨਕਲ ਤੇਰੀ ਫੈਸਲਾ
ਚਲੋ ਨਕਲ ਅਪਲਾਈ ਕਰ ਲਓ ਤੁਸੀਂ, ਕਿਹੜੀ ਗੱਲ।
ਉਹ ਯਾਰ, ਪਰ ਸਰਪੰਚ ਜੀ ਦੱਸ ਤੇ ਸਕਦੇ ਨਹੀਂ। ਆਹ ਗੱਲ ਤੇ ਤੁਸੀਂ ਕਰਚਾਲ ਸਾਹਿਬ ਉਦਾਂ ਇਹ ਭਾਜੀ ਚੜਾਉਣ ਡਿਆ ਸਾਡੇ ਤੋਂ।
ਮੇਰੇ ਕੋ ਭਾਜੀ ਚੜ੍ਹਨ ਜੀ, ਮੈਂ ਲਿਖੂਗਾ।
ਉਹ ਯਾਰ, ਤੂੰ ਲਿਖਦਾ ਯਾਰ, ਜੋ ਲਿਖਣਾ।
ਇੱਥੇ ਪੰਜਾਂ ਪੰਜਾਂ ਬੜਾ ਲਿਖ।
ਹੱਦ ਕਰਨਾ ਯਾਰ ਤੂੰ। ਆ ਲਿਖਣਾ ਤੂੰ ਇੱਥੇ।
ਮੈਂ 2 ਮਿੰਟ ਚ ਲਿਖ ਦਿੰਦਾ।
ਐਵੇਂ ਤਾਂ ਅਸੀਂ ਨਾ ਲਿਖਾਂਗੇ? ਸਾਡੀ ਕੋਟਾਂ ਨਹੀਂ ਬੈਠੀਆਂ? ਕੋਟਾਂ ਬੈਠੀਆਂ, ਸਭ ਕੋ ਬੈਠਾ ਹੈ।
ਮੈਂ 5 ਮਿੰਟ ਲਿਖ ਦਿੰਦਾ।
ਹਾਂ, 5 ਮਿੰਟ ਲਿਖ ਦੇਣਾ।
ਮੈਂ ਤੁਹਾਨੂੰ ਲਿਖ ਕੇ ਭੇਜਣਾ।
ਐਵੇਂ ਮਾਰੇ ਲਿਖ ਕੇ ਕੀ ਕਰ ਦੇਣਾ ਸਾਨੂੰ ਯਾਰ?
ਸਾਹਿਬ ਜੀ, ਗੱਲ ਸੁਣੋ ਮੇਰੀ।
ਪ੍ਰੀਤ ਜੀ, ਇੱਧਰ ਆਓ ਜਰਾ ਲੈ ਕੇ।
ਤੁਹਾਡੇ ਕੋਲ ਆਰਟੀਆਈ ਵਾਲੇ ਹੁਣੇ ਲਿਖ ਕੇ ਤੁਹਾਨੂੰ ਲੈ ਲਈ।
ਆਰਟੀਆਈ ਰਾਹੀਂ ਲੈ ਲਾਂਗੇ, ਨਾਲੇ FIR ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ। ਤੁਸੀਂ FIR ਸਾਡੇ ਤੋਂ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ।
ਇਹ ਗੁੰਡਾਗਰਦੀ ਹੋਣੀ।
ਯਾਰ, ਗੁੰਡਾਗਰਦੀ ਦਫ਼ਤਰ ਸਾਡਾ ਨਹੀਂ ਆ, ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ?
ਸਰ ਜੀ, ਕਾਇਦੇ ਕਾਨੂੰਨ ਵੀਡੀਓ ਆਉਂਦੇ ਹੁਣ ਕੀਤੀ।
ਹੱਦ ਕਰਦੇ ਤੁਸੀਂ। ਕਾਇਦਾ ਕਾਨੂੰਨ ਹੀ ਆ, FIR ਤੁਹਾਂ ਦਰਜ ਕਰਾਈ ਆ ਵੀ ਕਾਹਦੀ ਕਰਾਈ ਆ, ਸਾਨੂੰ ਇਹ ਤਾਂ ਦੱਸ ਦਿਓ।
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਕੀਤੀ।
ਤੁਹਾਡੇ ਗੱਲ ਬਣਦੀ ਆ।
ਯਾਰ, ਮੇਰੀ ਗੱਲ ਸੁਣੋ, ਅਸੀਂ ਚਾਹਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ FIR ਤੁਹਾਂ ਦਰਜ ਕਰਾਈ।
ਮੈਂ ਤੁਹਾਨੂੰ ਕਿਹਾ ਕਿ ਆਪਣੇ ਆਪ ਨਾ ਆਪਣੀ ਪਾਰਟੀ ਕੋਲ ਨਕਲ ਲੈ।
ਯਾਰ, ਆਰਟੀਆਈ ਲੈ ਲੈਣੇ, ਭਾਂ ਨੂੰ ਦੱਸ ਤੇ ਦਓ, ਅਸੀਂ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਇਹਦਾ ਮੈਂ ਫੜੀ ਦਫ਼ਤਰ ਦੀ।
ਦੱਸ ਯਾਰ, ਖੈਰ ਹੈ ਗੱਲ। ਭਾਈ ਸਰਜੀਤ ਸਿੰਘ, ਕੀ ਗੱਲ ਕਰਨ?
ਹੈਲੋ।
ਅਪਲਾਈ ਕਰ ਦੋ, 10 ਰੁਪਏ ਦਾ ਪੋਸਟਰ ਆਰਡਰ ਕਰ।
ਚੱਲ ਲਿਆ ਯਾਰ, ਜਾ ਲਿਆ ਪੋਸਟ।
ਇੱਥੇ ਸ਼ਰੇਆਮ ਧਾਰੀ ਵਾਲੇ ਦਫ਼ਤਰ ਗੁੰਡਾਗਰਦੀ ਹੁੰਦੀ ਹੈ।
ਬਿੱਲੇ ਕਿੱਥੇ?
ਲੈ ਦੱਸ।
ਹੈਲੋ, ਆਹ ਦਫ਼ਤਰ ਸ਼ਰੇਆਮ ਰਮਨ ਸੰਧੂ ਆ, 50 ਬੰਦੇ ਆ ਕੇ ਗੁੰਡਾਗਰਦੀ ਕਰਨ ਡਏ, ਮੇਰੇ ਕੋਲ ਕੰਮ ਦਾ 50 ਬੰਦੇ ਆ ਕੇ ਸ਼ਰੇਆਮ ਗੁੰਡਾਗਰਦੀ, ਪੁਲਿਸ ਭੇਜੋ ਜੀ।
ਲੈ, ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਬੜਾ ਵੀਡੀਓ ਯਾਰ ਬਣਾਏ।
ਜਾਂ ਬਣਾ ਯਾਰ, ਬਣਾ। ਓਏ, ਨਾਰਾਬਾਜ਼ੀ ਕਰੋ ਬਾਹਰ। ਆਓ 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 ਨਾਰੇਬਾਜ਼ੀ ਕਰੋ, ਆ ਵੀਡੀਓ ਸਾਡੀ ਕਾਰਡ ਦੇ ਹਿਸਾਬ ਨਾਲ। ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਦੱਸ ਦਿਓ।
ਮੈਂ ਦੱਸੋ ਜੀ, ਐਪਲੀਕੇਸ਼ਨ ਕੀ ਹੈ?
ਯਾਰ ਇਹ ਮੈਂ ਕੀ ਦੱਸਾਂ, ਮੈਂ ਤੇ FIR ਦੀ ਕਾਪੀ ਲੈ ਕੇ ਆਇਆ ਵਾਂ।
ਦਵੋ ਆਪਣੀ
ਤੁਹਾਡੇ ਵੱਲੋਂ ਜਿਹੜੀ FIR ਦਰਜ ਹੋਈ ਮੈਂ ਉਹ ਲੈ ਕੇ ਆਇਆ ਸਾਹਿਬ ਬਹਾਦਰ।
ਦੱਸੋ ਨੂੰ ਕੀ ਲਿਆ
BDO Dhariwal ਵੱਲੋਂ FIR ਦਰਜ ਹੋਈ ਆ, ਤੁਹਾਡੀ ਨੌਲੇਜ 'ਚ ਆ?
ਹੋ ਗਈ ਹੈ, ਠੀਕ ਹੈ। ਜਿਹੜਾ ਕੋਲ ਫਾਈਲ ਫੋਟੋ ਵੀ ਇਦਾਂ ਕਰਾਤੀ, ਹਵਾ ਕਰਾਤੀ, ਇੱਥੇ ਦਰਜਾ ਲਿਖਿਆ ਕਾਗਜ਼ ਲਿਖਿਆ ਹੋਊਗਾ ਨਾ, ਕਾਗਜ਼ ਲਿਖਿਆ, ਤੁਸੀਂ ਦੱਸੋ।
ਨਹੀਂ ਦੱਸੋ, ਦੱਸੋ ਕਿਹੜੇ ਹਿਸਾਬ ਨਾਲ ਲਿਆਓ, ਵਿਖਾਓ ਕਿਹੜਾ ਕਾਗਜ਼ ਆ।
ਸਾਡੇ ਕੱਲ ਨਕਲ ਤੁਸੀਂ ਆਪਣੀ ਆਰਟੀ ਚ ਲਓ ਸਾਡੇ ਤੋਂ, ਸਾਨੂੰ ਕਾਗਜ਼ ਕਾ ਦੇਣਾ ਆਪਣਾ 20 ਰੁਪਏ ਦਾ ਪੋਸਟਰ
ਜਦ ਦੱਸ ਹੈ ਗੱਲ ਕਰਨ ਵਾਲੀ ਕੋਈ? ਉੱਥੇ ਲਿਖਿਆ ਕਿ ਮਿਸਬਿਹੇਵ ਨਾ ਕੀਤਾ। ਕਿਹੜਾ ਬੰਦਾ ਤੁਸੀਂ ਪਛਾਣਦੇ ਹੋ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਤੇ FIR ਦਰਜ ਕਰਾਈ ਹੈ? ਜੇ ਤੂੰ ਪਛਾਣਦੇ ਹੋ ਇਹਨਾਂ ਚੋਂ ਤਾਂ ਦੱਸ ਦਿਓ।
ਆਹ ਤੁਸੀਂ ਸਾਡੇ ਤੋਂ ਜਿਹੜੀ ਲੈਣੀ, ਜਿਹੜੀ ਕਾਨੂੰਨੀ ਕਿਤਾਬ ਆਪਣੇ 10 ਰੁਪਏ ਦਾ ਪੋਸਟਰ ਦਾ ਕੋਈ ਨਕਲ ਲੈ ਲਓ।
ਯਾਰ ਉਹ ਨਹੀਂ ਲੈਣੀ ਅਸੀਂ ਨਕਲ, ਨਕਲ ਤੇ ਅਸੀਂ ਲੈ ਲਈ ਹੈ ਜਿਹੜੀ FIR ਦਰਜ ਹੋਈ ਆ, ਤੁਹਾਡੇ ਬਿਆਨਾਂ ਤੇ ਦਰਜ ਹੋਈ ਆ।
ਕੀ ਕਰਨਾ ਆਪਾਂ, ਕੀ ਕਰਨਾ ਆ ਫਿਰ? ਹੋਰ ਕੀ ਸਾਡੇ ਕੋਲ ਲੈਣਾ ਤੁਸੀਂ? ਆ ਹੋ ਗਈ, ਸਾਨੂੰ ਕੀ ਪਤਾ ਪੁੱਛਣਾ।
ਤੁਹਾਨੂੰ ਪੁੱਛਣ ਆਏ ਆ ਵੀ ਜੇ ਤੇ ਤੁਸੀਂ ਇਹਨਾਂ ਬੰਦਿਆਂ ਨੂੰ ਪਛਾਣਦੇ ਜੇ ਤੇ ਸਾਨੂੰ ਤਾਂ ਵੀ ਦੱਸ ਦਿਓ।
ਹਾਂਜੀ, ਨਹੀਂ ਆਪਾਂ ਕੋਈ ਇੱਥੇ ਆਪਾਂ ਕੋਈ ਮਜਮਾ ਲਾਉਣਾ? ਸਾਡੇ ਕੋਲ ਜਿਹੜੀ ਤੁਸੀਂ ਨਕਲ ਲੈਣੀ, ਆਪਾਂ ਆਰਟੀ ਚ ਨਕਲ ਲੈ ਲਓ ਸਾਡੇ ਕੋਲ।
ਨਕਲ ਨਹੀਂ ਸਾਨੂੰ ਚਾਹੀਦੀ, ਨਕਲ ਜਦੋਂ FIR ਤੁਹਾਡੇ ਅਸੀਂ ਆਇਆ ਪੁੱਛਣ ਆਏ ਵੀ ਕਿਉਂ ਕਰਾਈ ਆ।
ਕੀ ਚਾਹੀਦਾ ਤੁਹਾਨੂੰ? ਉਹ ਸਾਡੇ ਤੁਹਾਡੇ ਕੋਲ ਪੁੱਛੋ, ਆਪਣੀ ਨਕਲ ਲੈ ਲਓ, ਤੁਹਾਡਾ ਜੋ ਨਕਲ ਤੁਹਾਡੇ ਕੋਲ ਕਢਾਈ ਲੈ ਲਓ ਨਕਲ।
ਯਾਰ ਦੱਸ ਆ ਚਾਲ ਸਾਹਿਬ ਕਿਹੜੀ ਗੱਲ ਆ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣੀ ਤੁਸੀਂ ਕਿਹੜੀ ਗੱਲ ਆ।
ਸਾਨੂੰ ਸਮਝ ਨਹੀਂ ਲੱਗਣੀ ਜੀ ਕੀ ਗੱਲ ਕਰਦੇ ਤੁਹਾਡੀ ਸਮਝ। ਤੁਸੀਂ
ਸਾਨੂੰ ਸਾਰਿਆਂ ਨੂੰ ਸਮਝ
ਵੀ ਤੁਸੀਂ
ਸਾਡੇ ਕੋਲ ਆਏ ਜੀ,
ਲੱਗਣ ਦੀ ਭਾਜੀ।
ਸਰਜੀਤ ਸਿੰਘ ਨੇ ਤੇ ਇਹਨਾਂ ਬੰਦਿਆਂ ਦੇ FIR ਜੇ ਤੁਹਾਨੂੰ ਪਛਾਣ ਹੀ ਨਹੀਂ ਉਹਨਾਂ ਬੰਦਿਆਂ ਦੀ।
ਇੱਕ ਮਿੰਟ, ਮੈਂ ਗੱਲ ਵਿਚਾਰ ਕਰਨੀ ਆ। ਤੁਸੀਂ ਸਾਡੇ ਕੋਲ ਜਿਹੜੀ ਨਕਲ ਨਹੀਂ, ਆਪਣੀ ਆਰਟੀ ਦੀ ਨਕਲ ਲੈ ਲਓ ਸਾਡੇ ਕੋਲ।
ਭਾਜੀ, ਅਸੀਂ ਨਕਲ ਲੈਣ ਨਹੀਂ ਆਏ।
ਯਾਰ ਫਿਰ ਤੁਸੀਂ FIR ਕਿੱਦਾਂ ਦਰਜ ਕਰਾ ਸਕਦੇ ਹੋ ਇਹ ਬੰਦਿਆਂ ਸਾਡਿਆਂ ਤੇ?
ਹਾਂਜੀ, ਸਾਡੇ ਫਾਈਲ ਤੇ ਕੀਤੀ ਹੋਊਗੀ ਆਪਾਂ, ਫਾਈਲ ਜਿਹੜੀ ਸਾਡੇ ਕੋਲ ਆਈ ਹੋਊਗੀ, ਸਾਡੇ ਕੋਲ ਆਪਣੀ ਫਾਈਲ ਆਈ ਹੋਊ।
ਕਿਹੜੀ ਫਾਈਲ ਤੇ ਤੁਹਾਡੇ ਕੋਲ ਕਿਹੜੀ ਆਈ ਆ? ਨਹੀਂ ਦੱਸੋ ਨਾ ਨੂੰ ਕਿਹੜੀ ਆਈ ਆ।
ਤੁਹਾਨੂੰ ਕਿ ਦੱਸੀਏ, ਸਾਡੇ ਕੋਲ ਆਰਟੀ ਨੂੰ ਨਕਲ ਲਓ, ਉਹ ਤਾਂ ਲੈ ਲਓ, ਦੇ ਦਿੰਦੇ ਆ, ਅਪਲਾਈ ਕਰੋ, ਦੇ ਦਿੰਦੇ ਆ।
RTI 'ਚ ਵੀ ਲੈ ਲਾਂਗੇ, RTI 'ਚ ਵੀ ਲੈ ਲਾਂਗੇ, ਪਰ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਬੰਦਿਆਂ ਨੂੰ ਕਿਸੇ ਨੂੰ ਪਛਾਣਦੇ ਜਿਹਨਾਂ 'ਚ FIR ਦਰਜ?
ਹਾਂਜੀ,
ਸਾਰਾ ਪਿੰਡ ਆਇਆ ਇੱਥੇ ਆ, ਵੇਖਾ ਦੀ ਯਾਰ ਬੰਦੇ ਸਾਰੇ।
ਮੈਨੂੰ ਤੁਹਾਡੀ ਭਾਜੀ ਇਹ ਨਹੀਂ ਸਮਝ ਲੱਗਣ ਦੀ। ਤੁਸੀਂ ਮੇਰੇ ਕੋਲ ਸਿਆਣੇ ਬੜੇ ਬੰਦੇ ਜੀ। ਮੈਂ ਤੇ ਭਾਜੀ ਗੱਲ ਸੁਣ, ਮੈਂ ਤਾਂ ਤੈਨੂੰ ਪਛਾਣਨਾ ਹੁੰਦਾ,
ਆਹੋ ਯਾਰ ਦੱਸੋ, FIR ਤੇ ਤੁਹਾਡੇ ਵੱਲੋਂ ਦਰਜ ਹੋਣ ਡਈ ਆ।
ਮੈਂ ਆਇਡੈਂਟੀਫਾਈ ਕਰਨਾ ਹੁੰਦਾ ਤੁਹਾਨੂੰ।
ਨਹੀਂ ਕਿੰਨੇ ਕਰਨਾ?
ਮੇਰੇ ਤੁਹਾਡੇ
ਉਹ ਆਂਦਾ ਮਿਸਬਿਹੇਵ ਕਿਹਦੇ ਨਾਲ ਆਇਆ?
ਮਿਸਬਿਹੇਵ ਕਿਹਦੇ ਨਾਲ ਹੋਇਆ?
ਮਿਸ ਮੈਂ ਕਿਦਾ ਘੱਟੋ ਘੱਟ ਤੁਸੀਂ ਤੁਹਾਡੀ 60 ਪਲੱਸ ਤੁਹਾਡੀ ਉਮਰ ਹੋ ਗਈ, 50 ਸਾਲ ਬੰਦੇ ਹੋ ਗਏ।
60 ਪਲੱਸ ਭਰਾ, ਮੈਂ ਤੁਹਾਡੇ ਨਾਲੋਂ 10 ਸਾਲ ਛੋਟਾ ਵਾਂ।
48 ਸਾਲ ਆ।
ਮੈਂ ਫਿਰ ਮੈਂ ਕੋਈ ਬੰਦੇ ਨੂੰ ਆਇਡੈਂਟੀਫਾਈ ਕਰਨਾ, ਮੇਰੇ ਕੋਲ ਤਾਂ ਕਾਗਜ਼ ਹੈ, ਮੈਂ ਕਾਗਜ਼ ਤੋੜਨਾ, ਮੈਂ ਕਾਗਜ਼ ਨਕਲ ਕਰਨਾ ਦਾ ਕਾਗਜ਼ ਤੋਂ।
ਨਹੀਂ ਕਾਗਜ਼ ਕਿੱਦਾਂ ਤੋਰਤਾ ਤੁਹਾਂ ਜਦੋਂ ਉਹਨਾਂ ਬੰਦਿਆਂ ਕੋਲ ਕੋਈ ਨਜਾਇਜ਼ ਕਬਜ਼ਾ ਨਹੀਂ? ਮੇਰੀ ਗੱਲ ਸੁਣ ਲਓ ਨਾ ਬੀਡੀ ਸਾਹਿਬ, ਉਹਨਾਂ ਬੰਦਿਆਂ ਕੋਲ ਕੋਈ ਮਿਸਬਿਹੇਵ ਨਹੀਂ ਕੀਤਾ, ਕੋਈ ਨਜਾਇਜ਼ ਉਹਨਾਂ ਕੋਲ ਕਬਜ਼ਾ ਨਹੀਂ।
ਹਾਂਜੀ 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 ਹਾਂਜੀ,
ਅਸੀਂ ਤੁਹਾਨੂੰ, ਤੁਸੀਂ ਇਸ ਵੇਲੇ FIR ਦਰਜ ਕਰਾਈ ਆ ਪੁਲਿਸ ਥਾਣਾ ਸੇਖਵਾਂ 'ਚ, ਉੱਥੇ ਡਿਪਟੀ ਸਾਹਿਬ ਵੀ ਆਏ, SHO ਸਾਹਿਬ ਵੀ ਆਏ, ਚੌਂਕੀ ਇੰਚਾਰਜ ਨੇ ਵੀ ਸਾਨੂੰ ਕਿਹਾ ਕਿ ਅਸੀਂ BDO ਦੇ ਬਿਆਨਾਂ ਤੇ ਦਰਜ ਕਰਤੀ ਆ।
ਠੀਕ ਹੋ ਜੀ। ਹਾਂਜੀ ਹਾਂਜੀ, ਘਰ ਠੀਕ ਹੈ।
ਤੁਹਾਡੇ ਦੋਵੇਂ ਸੈਕਟਰੀ ਯਾਰ ਵੇਹਾਬਲ ਆ ਤੁਹਾਡਾ
ਤੁਸੀਂ ਸਾਡੇ ਕੋਲ ਲੈਣਾ ਜੀ, ਪਰ ਤੁਸੀਂ ਨਕਲ ਲੈ ਲਓ, ਲੈਣਗੇ,
ਹੱਦ ਆ ਭਾਜੀ,
ਸੈਕਟਰੀ ਆ।
ਨਕਲ ਲੈ ਲਓ ਸਾਡੇ ਕੋਲ।
ਮੇਰੀ ਗੱਲ ਸੁਣੋ,
ਸਾਡੇ ਕੋਲ ਬਿਆਨ ਦੇ ਆਧਾਰ ਤੇ ਕੀਤਾ, ਆਪਾਂ ਇਦਾਂ ਥੋੜ੍ਹਾ ਲਿਖਦਾ ਕਾਗਜ਼ ਆ ਕਾਗਜ਼
ਕਿਹਦੇ ਕਿਹਦੇ ਦਾ ਇਹੋ ਤੇ
ਇਹੋ ਤੇ ਪੁੱਛਣ ਦੇ ਆ।
ਤੇ ਸਾਨੂੰ ਕਾਗਜ਼ ਪਿੰਡ ਵਾਲੇ ਪਿੰਡ ਸਾਡੇ ਕੋਲ ਆਪਣੇ ਕਾਇਦੇ ਕਾਨੂੰਨ, ਸਾਡੇ ਕੋਲ ਨਕਲ ਲੈ ਲਓ ਜਿਹੜੀ ਤੁਸੀਂ ਲੈਣੀ, ਸਾਨੂੰ ਅਪਲਾਈ ਕਰੋ ਨਾ।
ਪੁੱਛਣਾ ਯਾਰ, ਇੰਨਾ ਪਿੰਡ ਸਾਰਾ ਆਇਆ ਹੋਇਆ ਯਾਰ। ਮੇਰੀ ਗੱਲ ਸਮਝ ਨਹੀਂ ਤੁਹਾਨੂੰ ਲੱਗਣੀ, ਤੁਸੀਂ ਕਰਨ ਜਿਹੜੇ ਨਹੀਂ, ਪਰ ਦੱਸੋ ਤੁਹਾਡੇ ਕੋਲ ਕਿਹੜੀ ਦਰਖਾਸਤ ਆਈ ਦਾ
ਹੁਣ ਮੈਂ ਨਕਲ ਜੇਬ ਥੋੜ੍ਹਾ ਆਪਣਾ ਨਕਲ ਦੇ ਦੇਣੀ ਤੁਹਾਨੂੰ। ਇਹ ਤਾਂ ਮੇਰੇ ਕੋਲ ਦੱਸਾਂ, ਤੁਸੀਂ ਆਪਾਂ ਅਪਲਾਈ ਕਰੋ ਨਾਲ ਆਪਣੇ ਆਰਟੀ ਅਪਲਾਈ ਕਰੋ।
ਜਾਂ ਤੇ ਇਦਾਂ FIR ਕਿੱਦਾਂ ਦਰਜ ਹੋ ਜੂ ਯਾਰ?
ਇਦਾਂ ਭਾਈ ਇਦਾਂ ਨਕਲ ਦੇ ਦੀ ਦਫ਼ਤਰ ਕਰ ਦੀ ਮੈਨੂੰ ਤਾਂ ਤੁਹਾਡੀ ਸਮਝ ਲੱਗਣੀ।
ਇਹ ਦੱਸੋ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਹਾਡੀ।
10 ਬੰਦੇ ਆ ਕੇ ਲੈ ਲਓ, ਲਓ ਜੀ ਨਕਲ ਦੇ ਦਿਓ, ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ, ਫੜਾ ਸਾਰਾ ਪਿੰਡ ਇਕੱਠਾ ਕਰ ਲਓ, ਆਪ ਨਕਲ ਲੈ ਲਓ, ਅਸੀਂ ਤਾਂ ਨਾ ਕਦੋਂ
ਆਹ 10 ਬੰਦੇ ਆ, ਸਾਰਾ ਪਿੰਡ ਹੀ ਆ।
ਚਾਹੇ ਫਿਰ ਸਾਨੂੰ ਦੱਸੋ ਕਿ ਕਿਹਦੇ ਨਾਲ
ਕੀਤੀ ਆ।
BDO ਸਾਹਿਬ,
ਮਿਸਬਿਹੇਵ ਹੋਇਆ।
ਹਾਂਜੀ
ਇਹ ਜਿਹੜੀ FIR ਦਰਜ ਕਰਾਈ ਹੈ ਤੁਸੀਂ ਸਾਨੂੰ ਇਹ ਵਜ੍ਹਾ ਤੇ ਦੱਸ ਦਿਓ ਕਿਹੜੀ ਗੱਲੋਂ ਕਰਾਈ ਆ।
ਹਾਂਜੀ, ਤੇ ਸਾਨੂੰ ਪਾਓ ਆਰਟੀ ਅਪਲਾਈ ਕਰਕੇ ਨਕਲ ਲੈ ਲਓ ਸਾਡੇ ਕੋਲ, ਤਾਂ ਨਾ ਕਦੋਂ ਕੀਤੀ ਆ।
ਨਾ ਤੇ ਉਹਨਾਂ ਬੰਦਿਆਂ ਕੋਲ ਕੋਈ ਹੈਗਾ ਵਾ ਨਜਾਇਜ਼ ਕਬਜ਼ਾ ਤੇ ਨਾ ਉਹਨਾਂ ਕੋਈ ਮਿਸਬਿਹੇਵ ਕੀਤਾ।
ਹਾਂਜੀ,
ਜੇ ਕੋਈ ਵੀਡੀਓ ਹੈਗੀ ਜਾਂ ਕੋਈ ਨਜਾਇਜ਼ ਕਬਜ਼ਾ ਹੈਗਾ ਤਾਂ ਦੱਸ ਦਿਓ।
ਮੈਂ ਤੁਸੀਂ ਕਹੋ ਤੁਸੀਂ ਅਪਲਾਈ ਕਰੋ ਤਾਂ ਆਪਾਂ ਨਕਲ ਦੇ ਦਿੰਦੇ ਤੁਹਾਨੂੰ।
ਹੁਣ ਮੈਂ ਤਾਂ ਏਦਾਂ ਮੈਨੂੰ ਇਹ ਤੁਹਾਡੀ ਸਮਝ ਲੱਗਣ ਦੀ।
ਯਾਰ ਦੱਸ ਫੇਰ ਉਹ ਗੱਲ। ਮੈਨੂੰ ਤਾਂ ਤੁਹਾਡਾ ਪ੍ਰਸ਼ਾਸਨ ਸਾਨੂੰ ਕਹਿਣ ਡਿਆ, ਪੁਲਿਸ ਪ੍ਰਸ਼ਾਸਨ, ਵੀ BDO Dhariwal ਨੂੰ ਪੁੱਛ ਲਓ ਵੀ ਉਹਨੇ ਕਿਉਂ ਕਰਾਈ ਆ।
ਹਾਂਜੀ ਹਾਂਜੀ,
ਤੇ ਜੇ ਤੇ ਇਹਨਾਂ ਬੰਦਿਆਂ 'ਚ ਤੁਸੀਂ ਪਛਾਣਦੇ ਹੋ ਕਿਸੇ ਨੂੰ, ਉਹਨਾਂ ਬੰਦਿਆਂ 'ਚੋਂ ਤੇ ਦੱਸੋ।
ਵੀਡੀਓ ਧਾਰੀ ਵਾਲੇ ਏਦਾਂ ਕਿ ਸਾਡੇ ਕੋਲ ਕਾਗਜ਼ ਆ, ਗਾੜੀ ਕਾਗਜ਼ ਵੀ ਏਦਾਂ ਹੀ ਕਾਗਜ਼ ਤੋੜ ਦਿੰਦੇ ਲੈ ਲਿਖਣਾ ਤੋੜੀ ਸਾਡੇ ਕਾਗਜ਼ ਆਪਾਂ ਲਿਖ ਕੇ ਤੋੜੇ ਕਾਗਜ਼, ਸਾਡੇ ਦਫ਼ਤਰੋਂ ਕਾਗਜ਼ ਗਏ ਆ।
ਨਹੀਂ ਯਾਰ, ਕਾਗਜ਼ ਫਿਰ ਤੁਸੀਂ ਹਨੇਰੇ 'ਚ ਹੀ ਤੁਰੀ ਜਾਂਦੇ ਨਾ। ਕਿੱਦਾਂ ਤੋਰੇ? ਨਹੀਂ ਤੇ ਫਿਰ ਇਹ ਨਜਾਇਜ਼ ਕਿੱਦਾਂ ਤੁਸੀਂ FIR ਦਰਜ
ਇਹ ਨਜਾਇਜ਼ ਕਬਜ਼ਾ ਜੀ ਇਹਨਾਂ ਦਾ ਤੇ।
ਨਜਾਇਜ਼ ਕਿੱਦਾਂ ਤੁਸੀਂ ਸਰ, ਤੁਸੀਂ ਕਿੱਦਾਂ, ਤੁਸੀਂ ਤਾਂ ਉਹਨੂੰ ਪੁਲਿਸ ਵਾਲੇ ਪੁੱਛੋ,
ਕਰਾ ਦੋ? ਨਜਾਇਜ਼ FIR ਦਰਜ ਤੁਸੀਂ
ਭਾਈ,
ਤੇ ਪੁਲਿਸ ਵਾਲੇ ਪੁੱਛੋ ਜਿਹਨੇ ਕੀਤੀ ਹੈ।
ਕਿੱਦਾਂ ਕਰਾ ਦੋਗੇ
ਅਸੀਂ ਤੇ ਕਾਗਜ਼ ਭੇਜੇ ਉਹਨਾਂ ਨੂੰ।
ਤੇ ਪੁਲਿਸ ਵਾਲਿਆਂ ਨੇ ਤੁਹਾਡੇ ਵੱਲੋਂ ਕਿਹਾ ਵਾ ਵੀ ਉਹਨਾਂ ਨੇ ਰਿਪੋਰਟ ਦਿੱਤੀ ਆ ਭਾਜੀ।
ਯਾਰ? ਤਾਂ ਪੁਲਿਸ ਵਾਲਿਆਂ ਨੇ ਕੀਤੀ ਇੱਥੇ ਆ, ਉਹਨਾਂ ਸਾਨੂੰ FIR ਦੀ ਕਾਪੀ ਦਿੱਤੀ ਆ।
ਮੈਨੂੰ ਤੁਹਾਡੀ ਉਹ ਭਾਸ਼ਾ ਨਹੀਂ ਸਮਝ ਲੱਗਦੀ ਜਿਹੜੀ ਸਾਡੇ
ਸਰ ਜੀ,
ਮੈਨੂੰ ਤੁਹਾਡੀ ਨਹੀਂ ਲੱਗਣ ਡਈ।
ਕੋਲ ਕਾਗਜ਼ ਲੈਂਦੇ ਸਾਡੇ ਕੋਲ ਆਰਟੀਆਈ ਭਰਾਈ
ਤੁਹਾਡਾ ਜਿਹੜੇ ਬਿਆਨ ਆ ਗਜ਼ਟਡ ਅਫਸਰ ਵਾਲੇ ਨਹੀਂ ਹੈਗੇ।
ਮੇਰੀ ਗੱਲ ਸੁਣੋ, RTI apply ਅਸੀਂ ਕਰ ਦਿੰਦੇ ਆ, ਪਰ ਤੁਸੀਂ ਬੰਦਿਆਂ ਨੂੰ ਵੇਖੋ ਵੈਰੀਫਾਈ ਕੋ ਕਰਦੇ ਜੇ ਜਾਂ ਕੋ ਪਛਾਣਦੇ ਨੀ?
ਅਸੀਂ ਕਰ ਕੋਲ ਲੈ ਲਓ ਸਾਡੇ ਕੋਲ। ਮੈਂ ਬੰਦੇ ਨੂੰ ਵਿਚਾਰਾ ਬੰਦੇ ਪੁਲਿਸ ਵਿਚਾਰਾ ਮੈਂ ਸਰ ਮੇਰਾ ਵੀ ਦਰਦ
ਫਿਰ ਉਹ ਗੱਲ ਤਾਂ ਜਦੋਂ ਤੇ ਗਏ ਨੇ, ਫਿਰ ਤੁਹਾਨੂੰ ਮਿਸਬਿਹੇਵ ਕਿੱਦਾਂ ਹੋ ਗਿਆ?
ਕਿਹੜਾ ਕਿਹੜਾ ਮਿਸਬੇਵ ਹੋ ਗਿਆ?
ਉਹ ਆਂਦਾ ਵੀ ਇੱਥੇ ਉਹਨਾਂ ਬੰਦੇ ਤੋਂ ਇਹਨਾਂ ਬੰਦੇ ਨੂੰ ਪਛਾਣ ਤੇ ਦਓ ਉਹਨੂੰ।
ਮੈਂ ਨਹੀਂ ਪਛਾਣਦਾ ਬੰਦਿਆਂ ਨੂੰ। ਮੇਰੇ ਕੋਲ ਕਾਗਜ਼ ਮੈਂ ਗਾੜੀ ਪਾ ਫੜ, ਮੇਰੇ ਕੋਲ ਦੋ ਪੰਚਾਇਤ ਨੂੰ ਸੈਕਟਰ, ਮੈਂ ਤੇ ਇਕੱਲੇ ਇਕੱਲੇ ਬੰਦੇ ਪਛਾਣਨਾ ਹੁੰਦਾ।
ਯਾਰ ਕਾਗਜ਼ ਨਹੀਂ, ਪੰਚਾਇਤ ਅਫਸਰ ਇੱਕ ਆ ਖਲੋਤਾ ਸਰਜੀਤ ਸਿੰਘ, ਇਹਨੂੰ ਪੁੱਛੋ ਕਿਹੜਾ ਕਿਹੜੇ ਨਾਲ ਕੀਤਾ।
ਕਿਹੜਾ Punjab ਤੇ ਮੈਂ ਪਿੰਡ ਜਾਣਾ ਹੁੰਦਾ। ਐਵੇਂ ਨਵੀਂ ਗੱਲ ਹੀ ਯਾਰ, ਗੱਲ ਕਰ ਕਰਕੇ ਬਹਿਣਾ ਤੂੰ।
ਨਹੀਂ ਨਹੀਂ ਯਾਰ, ਤੁਸੀਂ ਪਹਿਲੇ ਗੱਲ ਤੇ ਸੁਣ ਲਓ।
ਸਾਹਿਬ ਜੀ, ਮੇਰੀ ਏਦਾਂ ਗੱਲ ਹੁੰਦੀ ਹੈ।
ਸਾਨੂੰ ਪੁੱਛਣਾ ਫਰਜ਼ ਨਹੀਂ ਸਾਡਾ?
ਇੱਕ ਮਿੰਟ, ਸੋਭ ਕਿੱਥੇ ਆ?
ਹਾਂਜੀ ਹਾਂਜੀ।
ਪੁੱਛਣਾ ਸੋਭ, ਪੰਜ ਬੰਦੇ ਭਰਾ।